ਕਿ ਸਿੱਖ ਮਜ਼੍ਹਬੀ ਤੇ ਜੱਟ ਰਵਿਦਾਸੀ ਸਾਰੇ ਇੱਕ ਆ, ਨਾ ਲੜੋ ਜਾਤ ਪਾਤ ਪਿੱਛੇ, ਇਕੱਠੇ ਹੋ ਜੋ ਆਪਾਂ ਸਿੱਖ ਆਂ। ਓਏ ਲੋੜ ਨਹੀਂ ਕ੍ਰਿਸਮਸ ਬੰਦ ਕਰਵਾਉਣ ਦੀ, ਕਿ ਜਿਹੜੇ ਭਟਕੇ ਸਿੱਖੀ ਤੋਂ ਲੋੜ ਗਲ ਨਾਲ ਲਾਉਣ ਦੀ। ਇੱਕ ਚੀਜ਼ ਮੈਂ ਬੜੀ ਵੇਖੀ, ਸਾਡੇ ਸ਼ਹੀਦੀ ਦਿਹਾੜੇ ਚੱਲਦੇ ਆ, ਸਾਨੂੰ ਬੜਾ ਦੁੱਖ ਹੁੰਦਾ ਉਹਨਾਂ ਦਿਨਾਂ ਦੇ ਵਿੱਚ, ਪਰ ਇੱਕ ਤਿਉਹਾਰ ਸਾਡੇ ਕ੍ਰਿਸਚਨ ਭਰਾਵਾਂ ਦਾ ਆਉਂਦਾ, ਉਹ ਆਪਣਾ ਤਿਉਹਾਰ ਮਨਾਉਂਦੇ ਆ। ਆਪਾਂ ਕਈ ਵਾਰ ਇਕੱਠੇ ਹੋ ਕੇ ਉਹਨਾਂ ਵੱਲ ਤੁਰ ਪੈਂਦੇ, ਯਾਰ ਤੁਸੀਂ ਨਾ ਮਨਾਓ, ਯਾਰ ਉਹ ਉਹਨਾਂ ਦਾ ਮਨਾਉਣ ਦਿਓ, ਉਹ ਵੀ ਸਾਡੇ ਹੀ ਆ, ਕੋਈ ਗੱਲ ਨਹੀਂ। ਕਿਤੇ ਨਾ ਕਿਤੇ ਉਹਨਾਂ ਨੂੰ ਵੀ ਸਾਡੇ ਗੁਰੂਆਂ ਪੀਰਾਂ ਦੇ, ਹਨਾ, ਬੱਚੇ ਸ਼ਹੀਦ ਹੋਏ ਆ, ਉਹਨਾਂ ਨੂੰ ਵੀ ਇਸ ਗੱਲ ਦਾ ਦੁੱਖ ਆ, ਅਫਸੋਸ ਆ, ਪਰ ਉਹਨਾਂ ਦਾ ਵੀ ਤਿਉਹਾਰ ਆਉਂਦਾ, ਆਪਾਂ ਡਾਂਗਾਂ ਲੈ ਕੇ ਉਧਰ ਨੂੰ ਤੁਰ ਪੈਂਦੇ ਆ। ਇਹ ਗਲਤ ਗੱਲ ਆ ਬਾਬਾ ਜੀ। ਕਿ ਸਿੱਖ ਮਜ਼੍ਹਬੀ ਤੇ ਜੱਟ ਰਵਿਦਾਸੀ ਸਾਰੇ ਇੱਕ ਆ, ਨਾ ਲੜੋ ਜਾਤ ਪਾਤ ਪਿੱਛੇ, ਇਕੱਠੇ ਹੋ ਜੋ ਆਪਾਂ ਸਿੱਖ ਆਂ। ਓਏ ਲੋੜ ਨਹੀਂ ਕ੍ਰਿਸਮਸ ਬੰਦ ਕਰਵਾਉਣ ਦੀ, ਤੇ ਜਿਹੜੇ ਭਟਕੇ ਸਿੱਖੀ ਤੋਂ ਲੋੜ ਗਲ ਨਾਲ ਲਾਉਣ ਦੀ। ਕਿ ਹਿੰਦੂ ਮੁਸਲਮ ਸਾਰੇ ਆਪਣੇ ਹੀ ਭਾਈ ਆ, ਓਏ ਉਹ ਵੀ ਨਹੀਂ ਬਗਾਨੇ ਜਿਹੜੇ ਮਿੱਤਰਾ ਈਸਾਈ ਆ। ਪਰ ਸਾਡੇ ਹੀ ਗੁਰੂ ਦੇ ਦੱਸੋ ਅੰਗ ਕਾਹਤੋਂ ਪਾਟਦੇ? ਧਰਮ ਹੋਰ ਵੀ ਬੜੇ ਆ ਬਾਬਾ ਜੀ, ਪਰ ਬੇਅਦਬੀ ਸਾਡੀ ਹੁੰਦੀ ਆ।